ਅਸੀਂ ਤਾਂ ਬੱਚੇ ਸੀ, ਮਤਲਬ ਨੌਜਵਾਨ ਜਿਹੜਾ ਉਹਦਾ ਭਾਰਾ ਸ਼ਰੀਰ, ਉੱਥੇ ਨਾ ਜਿਹੜੀ ਇੱਕ ਟੂਟੀ ਹੁੰਦੀ ਆ ਪਾਣੀ ਦੀ, ਉਹਦੇ ਕੋਲ ਉਹਦੇ ਬੈਠੇ ਹੋਣੇ। ਅਸੀਂ ਕਹਿੰਦਾ ਵੀ ਇਹ ਕਰਦਾ ਉਹਨਾਂ ਤੇਜ਼ ਤੁਰੋਂਗੇ ਥੋੜਾ।
ਇੱਥੇ ਆ ਕੇ ਬਹਿਣੇ, ਦੋ ਕੱਪ ਚਾਹ ਪੀਂਦੇ, ਨਾਲ ਬਿਸਕੁਟ ਖਾਂਦੇ।
ਕਿਸੇ ਨੂੰ, ਕਿਉਂਕਿ ਦਿਨ ਬੜਾ ਜ਼ਰੂਰੀ ਹੁੰਦਾ ਹੈ, ਸੋ ਆਪਨੇ ਜਾਣਾ ਹੁੰਦਾ, ਉਦੋਂ ਬਾਅਦ ਐਕਸਰਸਾਈਜ਼ ਪਹਿਲਾਂ ਕਰੋ।
Thank you, thank you so much sir. ਆਪਣੀ ਆਪਣੀ ਜਗ੍ਹਾ पे आ जाए, प्लीज प्लीज अपनी जगह पे आ जाए।
ਜੀ ਜੀ ਤੂੰ ਥੋੜਾ ਸਾਈਡ ਸਾਰਾ ਕੁਝ ਆ ਦੇਖ ਲਓ, ਇੱਥੇ ਆ।
ਸਮਝਾਉਣ ਵਾਲਾ ਕੋਈ ਨਹੀਂ, ਸਮਝਾਉਣ ਵਾਲਾ ਕੋਈ ਨਹੀਂ। ਜਿਹਨੂੰ ਕਹਦੇ ਉਹ ਅਗਲਾ ਖਾਣ ਨੂੰ ਪੈਂਦਾ।
ਕੋਈ ਨਹੀਂ, ਅਸੀਂ ਕਹਿਣਾ ਤੁਸੀਂ ਤੁਸੀਂ ਕਹਿਣਾ।
ਅਗਲਾ ਕਹਿੰਦਾ ਤੁਸੀਂ ਕੌਣ ਆ ਜੀ?
गुरु महाराज सब अच्छी कृपा करेंगे और सबको।
अच्छा, आप ये बताओ पहले, ये मुश्किल कराते हैं या आसान वाली?
आसान वाले।
ਸਮਝਾਉਣ ਵਾਲਾ ਕੋਈ ਨਹੀਂ, ਸਮਝਾਉਣ ਵਾਲਾ ਕੋਈ ਨਹੀਂ। ਜਿਹਨੂੰ ਕਹਦੇ ਉਹ ਅਗਲਾ ਖਾਣ ਨੂੰ ਪੈਂਦਾ।
ਕੋਈ ਨਹੀਂ, ਅਸੀਂ ਕਹਿਣਾ ਤੁਸੀਂ ਤੁਸੀਂ ਕਹਿਣਾ।
ਅਗਲਾ ਕਹਿੰਦਾ ਤੁਸੀਂ ਕੌਣ ਆ ਜੀ? ਭਾਈ ਸਾਹਿਬ ਨੇ ਇੰਨਾ ਵਧੀਆ ਬਣਾ ਕੇ।
Sir sir good morning sir, ਸਵੇਰੇ ਸਵੇਰੇ ਤੰਗ ਕਰ ਰਹੇ ਆ ਸਰ। ਮੈਂ- ਮੈਂ ਇਸ ਵੇਲੇ ਨਾ ਸਰ, ਬਹੁਤ ਲੋਕ ਖੜੇ ਨੇ। ਇਹ ਨਾ Mini Rose Garden ਆ ਜਿਹੜਾ ਆਪਣਾ ਸੈਂਟਰਲ ਹਲਕੇ।
ਸਾਡੇ ਫੈਮਿਲੀ ਕੋਈ ਵੀ ਸੋਲਾਂ ਸਾਲ ਤੋਂ ਉੱਤੇ ਹੈ ਨਹੀਂ।
ਕਿਆ ਬਾਤ ਹੈ ਸਰ, ਅਸੀਂ ਤੁਹਾਨੂੰ ਵੀ ਇਨਵਾਈਟ ਕਰਦੇ ਆ, ਸੋਲਾਂ ਸਾਲ ਦੇ ਹੋ ਜਾਓਗੇ ਤੁਸੀਂ ਵੀ, ਪਰ ਪਹਿਲਾਂ ਹੀ ਬਹੁਤ ਸੋਹਣੇ ਹੋ ਤੁਸੀਂ।
ਹਰ ਮੈਦਾਨ ਫਤਿਹ, ਹਰ ਮੈਦਾਨ ਫਤਿਹ। ਇਹਨੂੰ ਉੱਚਾ ਉੱਚਾ ਕਰਕੇ ਕਾਫੀ ਪਤਲਾ ਬੰਦਿਆ ਨਾ
ਇਹ ਜਦੋਂ ਤੁਸੀਂ ਬਣਾ ਕੇ ਗਏ ਸੀ ਉਦੋਂ ਵੱਡਾ ਸੀ। ਇਹ ਬਾਅਦ ਚ ਜਦੋਂ ਫਿਰ ਦੁਬਾਰਾ ਇਹਦੀ ਜਿਹੜੀ ਹੋਈ ਹੈ ਨਾ ਰੈਨੋਵੇਸ਼ਨ, ਉਹ ਖਰਾਬ ਹੋ ਗਈ।
ਕਾਲੂ ਆਓ।
ਉਹ ਜਿਹੜੇ ਵੱਡੇ ਸੀਗੇ ਪਹਿਲੇ ਵਾਲੇ।
ਆਓ ਭਾਈ ਸਾਹਿਬ ਜੀ ਜੀ।
ਆਓ ਜੀ ਆਓ, ਸਰਦਾਰ ਜੀ ਤੁਹਾਨੂੰ ਬੁਲਾ ਰਹੇ ਨੇ।
ਇਹ ਤਾਂ ਐਂ ਲੱਗਦਾ ਜਿਵੇਂ ਚਲੋ ਕਾਲੂ ਆਓ ਗਿਆ। ਮੈਂ ਰਵਨੀਤ ਬਿੱਟੂ ਬੋਲਦਾ। ਇਹ ਤਾਂ ਕੀ ਹਾਲ ਹੋਇਆ ਪਿਆ, ਜਦੋਂ ਆਪਾਂ ਬਣਾਇਆ ਸੀ ਤਾਂ ਆਪਾਂ ਕੋਈ ਹੋਰ ਸੋਚ ਕੇ, ਪਾਣੀ ਖੜਾ, ਮਤਲਬ ਇਹ ਤਾਂ ਗੰਦਾ ਨਾਲਾ ਬਣਦਾ ਜਾ ਰਿਹਾ ਇਧਰਲਾ ਪਾਸਾ। ਮੈਨੂੰ ਦੱਸੋ ਇਸ਼ੂ ਕੀ ਆਪਾਂ ਉੱਤੇ ਕਮਿਸ਼ਨਰ ਸਾਹਿਬ ਨੂੰ ਕਹੀਏ। ਇਹ ਸਾਰਾ ਜਿਹੜਾ ਨਾ ਜੀ ਐਂਡ ਜਿੱਥੋਂ ਖ- ਜਿੱਦੋਂ ਦਰਵਾਜ਼ੇ ਸ਼ੁਰੂ ਆ ਤਾਂ ਸਭ ਤੋਂ ਜਿਹੜਾ ਬੈਡਮਿੰਟਨ ਹਾਲ ਆ, ਬੈਡਮਿੰਟਨ ਹਾਲ ਦੇ ਬਿਲਕੁਲ ਪਿੱਛੇ ਜਿੱਥੇ ਉਹ ਅਹ, ਬਣਿਆ ਹੋਇਆ ਇਹ ਆਪਣਾ ਆ ਲਾਈਟਾਂ ਜਿਹੀਆਂ ਨਹੀਂ ਲੱਗੀਆਂ ਜਿੱਥੇ ਅੰਦਰ, ਉਹ ਥੱਲੇ ਦੇਖੋ ਨਰਕ ਬਣਿਆ ਪਿਆ, ਨਰਕ ਬਣਿਆ ਪਿਆ।
ਜਿਹੜਾ ਜਿਮ ਲੱਗਾ ਹੋਇਆ।
ਮੇਰੀ ਰਿਕੁਐਸਟ ਹੈ, ਰਿਕੁਐਸਟ ਹੈ, ਮਤਲਬ ਹੋ ਜਾਂਦਾ, ਮੈਂ ਇਹ ਮੰਨਦਾ ਵੀ ਇਹਤੇ ਲੋਡ ਜ਼ਿਆਦਾ ਹੈ, ਇਹ ਨਹੀਂ ਕੋਈ ਗੱਲ ਹੈ ਵੀ ਕਿਉਂਕਿ ਗਰਾਊਂਡ ਛੋਟਾ ਹੈ, ਲੋਡ ਜ਼ਿਆਦਾ ਹੈ।
ਨਸ਼ੇ ਪੱਤੇ ਵਾਲੇ।
ਰਾਈਟ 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 ਇਹਨੂੰ ਮੈਂ ਮੰਨਦਾ ਇਹ ਗੱਲ ਵੀ ਜਿਹੜਾ Mini Rose Garden ਆ ਜੀ, ਉੱਥੇ ਅਹ, ਜਿਹੜੀ ਫੁੱਟਬਾਲ ਆ ਉਹ ਕਾਫੀ ਆ, ਉਹ- ਉਹ- ਉਹਦਾ ਉਹ ਰੀਜ਼ਨ ਆ ਇੱਕ। ਇਹ ਥੋੜਾ ਜਿਹਾ ਇੱਕ ਵਾਰ ਇੱਕ ਟੀਮ ਪੂਰੀ ਲਾ ਕੇ ਨਾ ਜੀ ਸਫਾਈ ਹੋ ਜਾਊਗੀ ਸਾਰੀ। ਤੇ ਅਹ, ਆਪਣਾ ਇੱਥੇ ਨਾ ਪਾਣੀ ਪੂਣੀ ਕਾਫੀ ਖੜਾ ਏ। ਤੁਸੀਂ ਬਸ ਇੱਕ ਵਾਰ ਕਹਿ ਦੋਗੇ ਸਾਰਿਆਂ ਨੂੰ, ਉਹ ਇੰਨੇ ਨਾਲ ਠੀਕ ਹੋ ਜਾਣਾ। Mini rose garden, mini rose garden.
Children park ਦਾ ਵੀ ਕਹੋ, children park.
Thank you, thank you, thank you.
ਵਿੱਚੇ ਨਾਲ ਹੀ ਕਰਵਾ।